ਮਿੱਤਰੋ, ਤੁਹਾਡੇ ਨਾਲ ਦਿਲਾਂ ਦੇ ਵਿੱਚ ਭੁਲੇਖੇ ਹੋਣੇ ਆ ਵੀ ਘੋੜੀ ਲੱਤ ਮਾਰਦੀ ਆ, ਤੇ ਉਹ ਅੱਜ ਆਪਾਂ ਨਾ ਤੁਹਾਡੇ ਵਹਿਮ ਦੂਰ ਕਰ ਦਿੰਨੇ ਆ। ਤੇ ਨਾਲ ਆਪਣੇ ਹਰਜਾਬ ਭਰਾ ਆ ਜਾਓ ਬਈ, ਦਿਖਾਓ।
ਖੜ ਜਾ, ਇੱਕ ਮਿੰਟ, ਲੱਤਾਂ ਦੂਰ ਹੋ ਗਈ। ਲੱਤ ਨੇੜੇ ਕਰੀ ਪੁੱਤ, ਨੇੜੇ ਕਰ ਲੱਤ ਪੁੱਤ। ਉਹ ਘੋੜੀ ਲੈ, ਵੈਰੀ ਗੁੱਡ, ਸ਼ਾਬਾਸ਼ ਮੇਰਾ ਪੁੱਤ। ਘੋੜੀ ਦੇ ਪਿੱਛੇ ਬਣਾ ਤੇਰੇ।
ਓ ਵਾਹ ਵੀ ਵਾਹ, ਸਿਰੇ ਹੀ ਲਾਤੀ ਬਈ ਇਹ ਤਾਂ ਗੱਲਬਾਤ।
ਦੱਸ ਹੁਣ
ਨਾ ਬਈ, ਐਦੂ ਤਾਂ ਸਿਰਾ ਹੈ ਹੀ ਨਹੀਂ ਬਈ।
ਐਦੂ ਸਿਰੇ ਹੁਣ ਕੀ ਆ ਯਾਰ,
ਨਾ ਨਾ, ਬਿਲਕੁਲ ਵੀ ਇੰਨਾ ਮੋਹ ਪਿਆਰ ਘੋੜੀਆਂ ਨਾਲ ਆਪਾਂ ਨਹੀਂ ਦੇਖਿਆ ਕਿਸੇ ਦਾ।
ਕਈ ਪਤਾ ਤੈਨੂੰ ਕਮੈਂਟ ਕਰਾਉਣੀ ਤਾਂ ਐ ਲਿਬੜਨਾ ਪੈਂਦਾ ਹੁਣ। ਆਹ ਵੇਖ ਲਾ, ਬਾਲ ਲੱਗ ਜਾਣਗੇ ਸਾਰੀ ਸ਼ਰਟ ਨੂੰ
ਬਿਲਕੁਲ ਬਈ ਬਿਲਕੁਲ, ਹਾਂ
ਫੇਰ। ਐ ਤਾਂ ਇਹ ਵੀ ਨਹੀਂ ਜੱਪ ਜਾ ਕੇ ਚਿੱਟੇ ਪਾ ਕੇ ਨੇੜੇ ਨਹੀਂ ਆਣਾ। ਸੰਦੀਪ ਨੂੰ ਕਹਿੰਦੇ ਬਾਈ ਫੁੱਲ ਫੜਾ ਦੇ ਓਏ,
ਵੀ ਉਹਨਾਂ ਵਾਸਤੇ ਇਹ ਵਹਿਮ ਹੋ ਗਿਆ ਵੀ ਜਿਹੜੇ ਆਖਦੇ ਵੀ ਘੋੜੀਆਂ ਰੱਖਣੀਆਂ ਸੌਖੀਆਂ ਹਨਾ, ਘੋੜੀਆਂ ਰੱਖਣੀਆਂ ਸੌਖੀਆਂ, ਉਹਨਾਂ ਵਾਸਤੇ ਇਹ
ਖੜ ਜਾ। ਹੈ ਸੌਖੀਆਂ ਪਰ ਵਿੱਚ ਰਹਿਣਾ ਪਊਗਾ।
ਵਿੱਚ ਰਹਿਣਾ ਪੈਣਾ, ਇੰਨਾ ਪਿਆਰ ਪਾਉਣਾ ਪਊ।
ਸੌਖੀਆਂ ਹੀ ਆ ਨਾ ਬੰਦੇ ਨੂੰ ਕਹੇ ਪੱਠੇ ਪਾ ਦੇ, ਔਖੀਆਂ ਤਾਂ ਨਹੀਂ ਸਾਂਭਣੀਆਂ ਵਿਚਾਰੀਆਂ ਇਹ। ਪਰ ਜਿਹੜੀ ਚੀਜ਼ ਆ ਮੈਂ ਕਰੀ ਜਾਂਦਾ ਨਾ, ਇਹਦੇ ਵਾਸਤੇ ਮਿਹਨਤ ਵਾਲੀ ਚਾਹੀਦੀ ਆ।
ਠੀਕ ਹੈ ਜੀ, ਠੀਕ ਹੈ। ਹਾਂ ਲਓ ਵੀ ਮਿੱਤਰੋ, ਦੱਸੋ ਭਰਾ ਦਾ ਹੌਸਲਾ ਅਫਜ਼ਾਈ ਕਰਿਓ।
ਲੈ ਹੋਰ ਚੜ ਜਾਣਾ ਉੱਤੋਂ ਐਂ ਵੀ ਚੜਾ ਕੇ ਹੁਣ ਤੈਨੂੰ ਪਿੱਛੋਂ ਦੀ ਘੋੜੀ ਕਹਿੰਦੇ ਲੱਤ ਮਾਰਦੀ ਆ, ਇੱਥੇ ਚੜ ਜਾਂਦੇ ਆਪਾਂ।
ਹੂੰ
ਘੋੜੀ ਚੜ ਜਾ, ਆ ਲੈ
ਆ ਤਾਂ ਸਿਰੇ ਲਾਤੀ ਵੀ ਗੱਲਬਾਤ, ਜਮਾ ਜਮਾ ਵੀ ਜਮਾ।
ਤੇਰੇ ਲੱਗੀ ਨਾ, ਆ ਲੈ, ਇਹ ਆ ਲੈ ਭਰਾ, ਆ
ਇਹ ਬਈ ਜਿਹੜੀ ਘੋੜੀ ਹੈ, ਇਹਦੀ ਤਾਂ ਕੀਮਤ ਹੈ ਹੀ ਨਹੀਂ ਹੈ ਨਾ, ਬੇਸ਼ੁਮਾਰ ਕੀਮਤੀ ਹੈ, ਇੰਨੀ ਸਿਆਣੀ ਇਨਸਾਨਾਂ ਨਾਲੋਂ ਵੀ ਜ਼ਿਆਦੇ।
ਇਹ ਤਾਂ ਯਾਰ ਇਹ ਜਿਹੀਆਂ ਚੀਜ਼ਾਂ ਮਿਲਦੀਆਂ ਹੈ, ਇੰਨਾ ਪਿਆਰ ਹੈ ਨਾ।
ਇੰਨਾ ਇੰਨਾ ਪਿਆਰ ਪਾ ਰੱਖਿਆ ਇਨਸਾਨਾਂ ਨਾਲੋਂ ਜ਼ਿਆਦੇ, ਇੰਨਾ ਤਾਂ ਆਪਾਂ
ਹੱਥ ਨੇ ਘਰੇ ਜਾਂਦੇ ਨਾ ਅਸੀਂ, ਘਰੇ ਜਾਂਦੇ ਸਾਡੇ ਜਵਾਕ ਦੀ ਉਹ ਘਰ ਦੇ ਨਹੀਂ ਪੁੱਛਦੇ ਵੀ ਆਏ ਕਿ ਨਹੀਂ ਆਏ, ਤੇ ਇਹ ਪਹਿਲਾਂ ਆਵਾਜ਼ ਦੇਣੀ ਵੀ ਆ ਗਏ ਸਾਡੇ ਮਾਲਕ, ਪਹਿਲਾਂ ਹਿਣਕ ਪੈਣੀ ਘਰੇ ਗੇਟ ਖੁੱਲਣ ਸਾਰ ਟਰੈਕਟਰ ਦੀ ਆਵਾਜ਼ ਸੁਣੀ, ਐਡੀਆਂ ਗਿੱਝੀਆਂ ਵਾ।
ਪਹਿਲਾਂ। ਹੂੰ ਠੀਕ ਹੈ,
ਫਿਰ ਹੱਥ ਨੇ ਅਸੀਂ ਭਰਾ ਦੀ ਨੌ ਵਜੇ ਘਰੇ ਜਾਈਏ ਤੇ ਦਸ ਵਜੇ ਜਾਈਏ, ਇਹਨਾਂ ਕੋਲ ਦੋ ਘੰਟੇ ਲਾਉਣੇ ਲਾਉਣੇ ਹੱਥ ਨੇ, ਫੇਰ ਜਾ ਕੇ ਖੜਦੀਆਂ।
ਠੀਕ ਹੈ,
ਕਿਤੇ ਆਪਾਂ ਆਖੀ ਥੱਕੇ ਹੋ, ਛੱਡ ਭਰਾ ਯਾਰ ਦਾਣਾ ਪਾ ਦਿਓ, ਪਰ ਜਾਓ ਭਰਾ ਹੈ
ਉਹ ਚੱਕਰ ਨਹੀਂ।
ਚੱਕਰ ਹੈ ਕਿ ਨਹੀਂ?
ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ।
ਠੀਕ ਹੈ।
ਧੰਨਵਾਦ ਬਈ, ਕੀਮਤੀ ਸਮਾਂ ਦਿੱਤਾ ਤੇ ਦਰਸ਼ਕ ਭਰਾਵਾਂ ਨੂੰ ਸਟੰਟ ਮੈਂ ਦਿਖਾਏ ਆਪਦੇ।